ਲੁਧਿਆਣਾ ਵਿੱਚ ਭਾਰੀ ਬਾਰਿਸ਼ ਕਾਰਨ ਪਾਣੀ ਦਾ ਹਾਲ ਬਹੁਤ ਹੀ ਬੁਰਾ ਹੈ। ਬਾਰਿਸ਼ ਦੇ ਨਾਲ ਨਾਲ ਬੁੱਢੇ ਦਰਿਆ ਦਾ ਪਾਣੀ ਵੀ ਵਧਣ ਕਾਰਨ ਸੜਕਾਂ ਅਤੇ ਘਰਾਂ ਵਿੱਚ ਆ ਗਿਆ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਆਪਣੇ ਬੱਚਿਆਂ ਨੂੰ ਇਸ ਬੁੱਢੇ ਦਰਿਆ ਦੇ ਗੰਦੇ ਪਾਣੀ ਤੋਂ ਦੂਰ ਰੱਖਣ, ਤਾਂ ਕਿ ਬਾਰਿਸ਼ ਦਾ ਆਨੰਦ ਲੈਣ ਦੇ ਕਾਰਨ ਬੱਚੇ ਬਿਮਾਰ ਨਾ ਹੋ ਸਕਣ। ਪਰ ਉੱਥੇ ਹੀ ਪਾਣੀ ਭਰਨ ਕਾਰਨ ਘਰਾਂ ਵਿੱਚ ਪੋਸਾ ਅਤੇ ਗੰਦਾ ਪਾਣੀ ਖੜ੍ਹਾ ਹੋਣ ਨਾਲ ਸਿਹਤ ਸੰਬੰਧੀ ਖਤਰੇ ਵੱਧ ਗਏ ਹਨ। ਸ਼ਹਿਰੀ ਅਧਿਕਾਰੀਆਂ ਨੇ ਚੇਤਾਵਨੀ ਜਾਰੀ ਕਰਕੇ ਲੋਕਾਂ ਨੂੰ ਸੁਚੇਤ ਕੀਤਾ ਕਿ ਖੁੱਲ੍ਹੇ ਪਾਣੀ ਵਿੱਚ ਨਾ ਖੇਡਣ, ਸੁਰੱਖਿਅਤ ਪੀਣ ਦਾ ਪਾਣੀ ਵਰਤਣ ਅਤੇ ਬੱਚਿਆਂ ਤੇ ਬਜ਼ੁਰਗਾਂ ਨੂੰ ਵਧੇਰੇ ਧਿਆਨ ਦੇਣਾ ਜ਼ਰੂਰੀ ਹੈ। ਲੁਧਿਆਣਾ ਵਿੱਚ ਭਾਰੀ ਬਾਰਿਸ਼ ਕਾਰਨ ਪਾਣੀ ਦਾ ਹਾਲ ਬਹੁਤ ਹੀ ਬੁਰਾ ਹੈ। ਬਾਰਿਸ਼ ਦੇ ਨਾਲ ਨਾਲ ਬੁੱਢੇ ਦਰਿਆ ਦਾ ਪਾਣੀ ਵੀ ਵਧਣ ਕਾਰਨ ਸੜਕਾਂ ਅਤੇ ਘਰਾਂ ਵਿੱਚ ਆ ਗਿਆ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਆਪਣੇ ਬੱਚਿਆਂ ਨੂੰ ਇਸ ਬੁੱਢੇ ਦਰਿਆ ਦੇ ਗੰਦੇ ਪਾਣੀ ਤੋਂ ਦੂਰ ਰੱਖਣ, ਤਾਂ ਕਿ ਬਾਰਿਸ਼ ਦਾ ਆਨੰਦ ਲੈਣ ਦੇ ਕਾਰਨ ਬੱਚੇ ਬਿਮਾਰ ਨਾ ਹੋ ਸਕਣ। ਪਰ ਉੱਥੇ ਹੀ ਪਾਣੀ ਭਰਨ ਕਾਰਨ ਘਰਾਂ ਵਿੱਚ ਪੋਸਾ ਅਤੇ ਗੰਦਾ ਪਾਣੀ ਖੜ੍ਹਾ ਹੋਣ ਨਾਲ ਸਿਹਤ ਸੰਬੰਧੀ ਖਤਰੇ ਵੱਧ ਗਏ ਹਨ। ਸ਼ਹਿਰੀ ਅਧਿਕਾਰੀਆਂ ਨੇ ਚੇਤਾਵਨੀ ਜਾਰੀ ਕਰਕੇ ਲੋਕਾਂ ਨੂੰ ਸੁਚੇਤ ਕੀਤਾ ਕਿ ਖੁੱਲ੍ਹੇ ਪਾਣੀ ਵਿੱਚ ਨਾ ਖੇਡਣ, ਸੁਰੱਖਿਅਤ ਪੀਣ ਦਾ।